ਰੈਡੀ ਜੀ। ਸਰ, ਜਿਹੜੇ ਰਿਜ਼ਲਟ ਆਏ ਹੈਗੇ ਆ, ਕਿਵੇਂ ਸਮਝਦੇ ਹੋ ਕੀ ਤਾਲਮੇਲ? ਕਿਉਂਕਿ ਜਿਸ ਹਿਸਾਬ ਨਾਲ ਉਮੀਦਾਂ ਸੀਗੀਆਂ ਤੇ ਸ਼ੰਕੂ ਵਿਧਾਨ ਸਭਾ ਬਣ ਗਈ, ਨਾ ਸਿਰਫ Ludhiana ਬਲਕਿ ਅੰਮ੍ਰਿਤਸਰ ਤੇ ਜਲੰਧਰ 'ਚ, ਹਾਲਾਂਕਿ ਪਟਿਆਲਾ 'ਚ ਬਹੁਮਤ ਮਿਲਿਆ, ਬਾਕੀ ਥਾਂ ਤਾਂ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਆ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਹੁਤ ਕੰਮ ਕੀਤੇ ਆ, ਬਹੁਤ ਕੰਮਾਂ ਦੀਆਂ ਡਿਲੀਵਰੀਜ਼ ਦਿੱਤੀਆਂ ਨੇ, ਭਾਵੇਂ ਉਹ ਮੁਹੱਲਾ ਕਲੀਨਿਕ ਨੇ, ਭਾਵੇਂ 300 ਯੂਨਿਟ ਬਿਜਲੀ ਫ੍ਰੀ ਹੈ, ਭਾਵੇਂ ਕੀ ਕਹਿੰਦੇ ਸਕੂਲ ਆਫ ਐਮੀਨੈਂਸ ਆ, ਸੜਕ ਸੁਰੱਖਿਆ ਫੋਰਸ ਆ, ਹੋਰ ਤੁਹਾਡੇ ਨੌਕਰੀਆਂ ਨੇ, ਔਰ ਸਾਡੇ ਜਿਹੜਾ ਥਰਮਲ ਪਲਾਂਟ ਜਿਹੜੇ ਲੋਕ ਸਰਕਾਰ ਪੁਰਾਣੀਆਂ ਸਰਕਾਰਾਂ ਜਿਹੜੀਆਂ ਸੀ ਆਪਣੀਆਂ ਵੇਚ ਕੇ ਜ਼ਮੀਨਾਂ ਤਾਂ ਚਲਾਉਂਦੀਆਂ ਸੀ, ਪੁਰਾਣਾ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਆਪਣਾ ਚਲਾ ਕੇ ਮਾਨ ਸਾਹਿਬ ਨੇ ਉਹਨੂੰ ਮਤਲਬ ਤਿਆਰ ਕਰ ਰਹੇ ਨੇ। ਮਤਲਬ ਕੰਮਾਂ ਵੱਲੋਂ ਕੋਈ ਕਮੀ ਨਹੀਂ ਸੀ, ਕਮੀ ਰਹੀ ਹੈ ਸਾਡੇ ਲੁਧਿਆਣੇ ਦੇ ਪ੍ਰਸ਼ਾਸਨ ਵੱਲੋਂ ਸਿੱਧੇ ਤੌਰ 'ਤੇ, ਕਿਉਂਕਿ ਇੱਕ ਤਾਂ ਸਭ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਵੱਲੋਂ ਟਾਈਮ ਹੀ ਗਲਤ ਸੀਗਾ, 7 ਤੋਂ 4। ਇੰਨੀ ਸਰਦੀ ਦੇ ਵਿੱਚ 7 ਵਜੇ ਤੋਂ ਇਲਾਵਾ ਅਗਰ ਜੇ ਇਹ 8 ਵਜੇ ਤੋਂ 5 ਵਜੇ ਦਾ ਜਾਂ 9 ਵਜੇ ਤੋਂ 6 ਵਜੇ ਤੱਕ ਦਾ ਟਾਈਮ ਦਿੰਦੇ, ਮੇਰੇ ਹਿਸਾਬ ਨਾਲ ਉਹ ਬਹੁਤ ਵਧੀਆ ਟਾਈਮ ਸੀ। ਵੋਟਰਾਂ ਨੇ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਸਾਡੀ ਪਰਸੈਂਟੇਜ ਵੋਟ ਕਾਸਟ ਹੋਈ ਆ, ਘੱਟ ਹੋਈ ਆ, ਉਹਦਾ ਕਾਰਨ ਹੀ ਇਹ ਆ ਵੀ ਉੱਥੇ ਟਾਈਮ ਦੇ 2 ਘੰਟੇ ਸਵੇਰੇ ਕੋਈ ਵੀ ਇੰਨੀ ਸਰਦੀ 'ਚ ਵੋਟਰ ਨਹੀਂ ਉੱਠ ਕੇ ਵੋਟ ਪਾਉਣ ਜਾਂਦਾ ਹੈਗਾ। ਸੈਕੰਡਲੀ, ਸਾਡੇ ਪ੍ਰਸ਼ਾਸਨ ਨੇ ਜਿੰਨੀਆਂ ਸਾਡੀਆਂ ਵੋਟਰ ਸੂਚੀਆਂ ਸੀ ਪੂਰੇ ਹਲਕਿਆਂ ਦੀਆਂ, ਸਾਰਿਆਂ ਦੀਆਂ, ਉਹਦੇ ਵਿੱਚ ਮਤਲਬ ਇੰਨੇ ਬੇਰੁਖੀ ਦੇ ਤਰੀਕੇ ਨਾਲ ਉਹ ਤਿਆਰ ਕੀਤੀਆਂ ਗਈਆਂ ਸੀਗੀਆਂ ਉਹ ਵੋਟਰ ਸੂਚੀਆਂ, ਜਿਹ 'ਚ ਕਈਆਂ ਦੀਆਂ ਜਿੰਦਿਆਂ ਬੰਦਿਆਂ ਦੀਆਂ ਵੋਟਾਂ ਹੀ ਕੱਟਤੀਆਂ ਔਰ ਮਰਿਆਂ ਦੀਆਂ ਵੋਟਾਂ ਵਿੱਚ ਹੈ ਡਿਲੀਟਡ। ਮੇਰੇ ਕੋਲ ਔਨ ਰਿਕਾਰਡ ਪ੍ਰੂਫ ਹੈਗਾ। ਔਰ ਈਵਨ ਮੈਂ ਆਪਣੀ ਵਾਰਡ ਤੋਂ ਐਗਜ਼ਾਮਪਲ ਦੇ ਰਿਹਾ, ਮੇਰੀ ਵਾਰਡ ਦੀਆਂ ਤਕਰੀਬਨ 1000 1500 ਵੋਟ ਜਿਹੜੀ ਸੀ ਉਹ ਸੈਗਰੀਗੇਟ ਕਰਤੀ, ਕੋਈ ਕਿਸੇ ਵਾਰਡ 'ਚ ਸੁੱਟਤੀ, ਕੋਈ ਕਿਸੇ ਵਾਰਡ 'ਚ ਸੁੱਟਤੀ, ਕੋਈ ਕਿਸੇ ਵਾਰਡ 'ਚ, ਕਿਸੇ ਬੂਥ ਸੁੱਟਤੀ। ਮਤਲਬ ਇਸ ਤਰੀਕੇ ਨਾਲ ਬੇਨਿਯਮੀਆਂ ਨਾਲ ਕੰਮ ਹੋਇਆ, ਜਿਹਦੇ ਕਰਕੇ ਜਿਹੜਾ ਪਰਸੈਂਟ ਹੈ ਵੋਟ ਕਾਸਟ ਹੋਈ ਹੈ 41% ਦੇ ਕਰੀਬ, 44% ਦੇ ਕਰੀਬ ਹੋਈ ਹੈ, ਜਿਹੜੀ ਕਿ ਆਮ ਮੇਰੀ ਵਾਰਡ 'ਚ, ਆਮ ਲੁਧਿਆਣੇ 'ਚ 65% ਤੱਕ ਵੋਟ ਜਾਂਦੀ ਹੈਗੀ ਹੈ। ਉਸ ਤੋਂ ਇਲਾਵਾ ਪਰਚੀਆਂ ਨਹੀਂ ਵੰਡੀਆਂ BLOs ਨੇ, ਨਹੀਂ ਤਾਂ ਪਰਚੀਆਂ ਵੰਡਣਾ BLO ਦਾ ਕੰਮ ਹੁੰਦਾ ਹਰ ਵਾਰਡ ਦੇ ਵਿੱਚ। ਕੋਈ ਪਰਚੀ ਨਹੀਂ ਪ੍ਰਿੰਟ ਕਰਾਈ, ਕੋਈ ਵੰਡੀ ਨਹੀਂ। ਜਿਹੜੀਆਂ ਅਸੀਂ ਜਿੰਨੀਆਂ ਸਾਡੇ ਕੋਲ ਅਸੀਂ ਮਤਲਬ ਸਾਡੇ ਕੋਲ ਵਾਰਡ 'ਚ ਆ ਰਹੀਆਂ ਸੀ ਜਾਂ ਉਹ ਲਿਸਟ ਦੇ ਮੁਤਾਬਕ ਉਹ ਕੀਤੀਆਂ। ਥਰਡ, ਸਭ ਤੋਂ ਵੱਡੀ ਗੱਲ, ਜਦੋਂ ਇਹਨਾਂ ਨੂੰ ਅਸੀਂ ਕਿਹਾ ਵੀ ਸਾਨੂੰ ਤੁਸੀਂ 2024 ਦੀ ਲਿਸਟ ਜਿਹੜੀ ਪਾਰਲੀਮੈਂਟ ਦੀ ਲੇਟੈਸਟ ਉਹ ਲਾਓ ਕਾਰਪੋਰੇਸ਼ਨ 'ਚ, ਇਹਨਾਂ ਨੇ ਉਹ ਨਹੀਂ ਲਗਾਈ, ਇਹਨਾਂ ਨੇ 2023 ਦੀ ਲਗਾਈ ਔਰ ਉਹਦੇ ਵਿੱਚ ਮਤਲਬ ਇੰਨੀਆਂ ਗਲਤੀਆਂ ਸੀਗੀਆਂ, ਇਹਨਾਂ ਨੇ ਬਿਨਾਂ ਗਲਤੀਆਂ ਚੈੱਕ ਕੀਤੀਆਂ। ਉਸ ਤੋਂ ਇਲਾਵਾ ਇੱਕ ਹੋਰ ਹੈਰਾਨੀ ਗੱਲ ਹੈ, ਔਰ ਜਿਹੜੀ ਇਹ ਡਿਲੀਟਡ ਕੀਤੀਆਂ ਲਿਸਟਾਂ ਨੇ, ਉਹ ਸਪਲੀਮੈਂਟ ਜਿਹੜੀ ਲਿਸਟ ਸੀਗੀ ਉਹ ਸਾਨੂੰ ਵੋਟਰ ਸੂਚੀਆਂ 'ਚ ਦਿੱਤੀ ਨਹੀਂ ਗਈ, ਉਹ ਅੰਦਰ ਸਿਰਫ ਤੇ ਸਿਰਫ ਪ੍ਰੈਜ਼ਾਈਡਿੰਗ ਅਫਸਰਾਂ ਨੂੰ ਦਿੱਤੀ ਗਈ, ਨਾ ਕਿ ਸਾਨੂੰ ਫੜਾਈ ਗਈ। ਅਤੇ ਜਦੋਂ ਸਾਡਾ ਬੰਦਾ ਅੰਦਰ ਵੋਟ ਪਾਉਣ ਜਾਂਦਾ ਸੀ, ਉਹ ਕਹਿੰਦੇ ਜੀ ਤੁਹਾਡੀ ਤਾਂ ਵੋਟ ਡਿਲੀਟ ਹੋ ਗਈ। ਉਹ ਕਹਿੰਦਾ ਯਾਰ ਮੈਂ ਇੱਥੇ ਰਹਿ ਰਿਹਾ, ਚਲੋ ਮੈਨੂੰ ਆਪਣੇ ਘਰ, ਮੈਂ ਤੁਹਾਨੂੰ ਘਰ ਲੈ ਚੱਲਦਾ।
ਮਤਲਬ ਫਿਰ ਚੌਥੀ ਗੱਲ, ਜਿਹੜਾ ਇੱਕ ਆਪਣਾ ਡੀਜੀ ਲੌਕ ਹੁੰਦਾ ਹੈਗਾ, ਲੋਕਰ ਸਿਸਟਮ, ਜਿਹੜਾ ਕਿ ਗਵਰਨਮੈਂਟ ਆਫ ਇੰਡੀਆ the approve ਆ, ਜਿਹ 'ਚ ਆਪਾਂ ਸਾਰਾ ਆਪਣਾ ਡਾਕੂਮੈਂਟਸ, ਲੀਗਲ ਡਾਕੂਮੈਂਟਸ ਰੱਖਦੇ ਹਾਂ, ਉਹ ਨਹੀਂ ਮੰਨੇ ਇਹਨਾਂ ਨੇ। ਮੇਰੀ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਤਾਂ ਮਤਲਬ ਉਹਨਾਂ ਨੇ ਫਿਰ ਇੱਕ ਪ੍ਰੈਜ਼ਾਈਡਿੰਗ ਅਫਸਰ ਨੂੰ ਕਿਹਾ, ਪਰ ਮੇਰਾ ਖਿਆਲ ਆ ਉਹਨਾਂ ਨੇ ਡੀਸੀ ਸਾਹਿਬ ਨੂੰ ਵੀ ਆਨਰ ਨਹੀਂ ਕੀਤਾ। ਉਸ ਤੋਂ ਬਾਅਦ ਵੀ ਉਹ ਵੋਟਾਂ ਕਾਸਟ ਨਹੀਂ ਹੋਈਆਂ। ਫਿਰ ਥਰਡ ਸਭ ਤੋਂ ਵੱਡੀ ਜਿਹੜੀ ਗੱਲ ਹੋਈ ਆ, ਜਿਹੜਾ ਉੱਥੋਂ ਦਾ ਪ੍ਰੈਜ਼ਾਈਡਿੰਗ ਅਫਸਰ, ਉੱਥੋਂ ਦੇ ਜਿਹੜੇ ਅੰਦਰਲੇ ਲੋਕ ਸੀਗੇ, ਬਿਲਕੁਲ ਬੇਰੁਖੇ, ਮਿਸਬਿਹੇਵ ਹਰੇਕ ਵੋਟਰ ਨਾਲ ਕਰਦੇ ਸੀ, ਹਰੇਕ ਵੋਟਰ ਨਾਲ। ਮਤਲਬ ਮੈਂ ਹੈਰਾਨ ਆ ਵੀ ਇਹ ਕੀ ਹੋ ਰਿਹਾ ਸਾਡੀ ਸਰਕਾਰ ਦੇ ਵਿੱਚ। ਇਹ ਮਤਲਬ ਸਾਡੀ ਸਰਕਾਰ ਦਾ ਅਕਸ ਖਰਾਬ ਕਰ ਰਹੇ ਨੇ ਲੋਕ। ਇਹਨਾਂ ਨੂੰ ਬਿਲਕੁਲ ਵੀ ਡਰ ਖੌਫ ਨਹੀਂ ਹੈਗਾ ਵੀ ਅਸੀਂ ਸਰਕਾਰ ਦੇ ਅਸੀਂ ਕਰਮਚਾਰੀ ਹਾਂ, ਅਫਸਰ ਹਾਂ, ਵੀ ਅਸੀਂ ਜਿਸ ਸਰਕਾਰ ਦੇ ਵਿੱਚ ਨੌਕਰੀ ਕਰਦੇ ਹਾਂ ਵੀ ਸਾਨੂੰ ਉਸ ਸਰਕਾਰ ਦਾ ਡਰ ਹੀ ਹੈ ਨਹੀਂ। ਇਹਨਾਂ ਨੇ ਸਰਕਾਰ ਸਾਡੀ ਦੀ, ਮਾਨ ਸਾਹਿਬ ਦੀ ਛਵੀ, ਸਾਡੀ ਛਵੀ, ਸਾਡੇ ਕੇਜਰੀਵਾਲ ਸਾਹਿਬ ਦੀ ਛਵੀ ਦੇ ਵਿੱਚ ਪਾਉਣ 'ਚ ਕੋਈ ਕਸਰ ਨਹੀਂ ਛੱਡੀ ਧੂਮਲ ਹੋਣ 'ਚ। ਅਤੇ ਇਸ ਕਰਕੇ ਜੋ ਸਾਡੇ ਅੱਜ ਅਸੀਂ ਰਿਜ਼ਲਟ ਦੇਖ ਰਹੇ ਹਾਂ ਵੀ 40, ਤੁਹਾਨੂੰ ਦੱਸਦੇ ਜੋ ਅੱਜ ਇਹ 41 ਸੀਟਾਂ ਦਾ ਆਉਣ ਦਾ ਘੱਟ ਕਾਰਨ ਇਹ ਲੋਕ ਨੇ, ਇਹ ਲੋਕ ਨੇ।
ਗੋਗੀ ਸਾਹਿਬ, ਇਹ ਕਾਰਨ ਕੀ ਮੰਨਦੇ ਹੋ ਤੁਸੀਂ?
ਲੋਕ ਬਿਲਖਦੇ ਰਹੇ, ਰੋਂਦੇ ਰਹੇ ਵੀ ਸਾਡੀਆਂ ਵੋਟਾਂ ਜੀ ਪਾਓ, ਕਿੱਥੇ ਪਾਈਏ? ਵੋਟਰ ਸੂਚੀ 'ਚ ਉਹਨਾਂ ਦੇ ਨਾਂ ਹੀ ਨਹੀਂ ਸੀ, ਉਹ ਕੋਈ ਸਰਾਭਾ ਨਗਰ ਪਾਤੀ, ਕੋਈ ਹੈਬੋਵਾਲ ਪਾਤੀ। ਮਤਲਬ ਇਸ ਤਰੀਕੇ ਨਾਲ ਜੀ ਇਹ ਬਹੁਤ ਬੇਨਿਯਮੀਆਂ ਦੇ ਨਾਲ ਇਹ ਹੋਈ ਆ ਗੱਲ। ਬਿਲਕੁਲ ਇਸ ਚੀਜ਼ ਦੀ ਮੈਂ ਭਾਰੀ ਨਿੰਦਾ ਕਰਦਾ।
ਗੋਗੀ ਸਾਹਿਬ, ਤੁਸੀਂ
ਇਹ ਵਿਰੋਧੀ ਧਿਰ ਆਮ ਤੌਰ ਤੇ ਵਿਰੋਧੀ ਧਿਰ ਸਵਾਲ ਚੁੱਕਦਾ ਜੀ, ਕਹਿੰਦਾ ਸਰਕਾਰ ਵੱਲੋਂ ਕੀਤਾ ਗਿਆ, ਵਾਰਡਬੰਦੀ ਤਬਦੀਲ ਕੀਤੀ ਗਈ ਹੈ ਤੇ ਹੋਰ ਕੀ ਤਬਦੀਲ।
ਦੇਖੋ, ਸਰਕਾਰ ਹਮੇਸ਼ਾ, ਮੇਰੀ ਗੱਲ ਸੁਣੋ, ਸਾਡੇ ਮੇਰੇ ਹਲਕਾ ਵੈਸਟ 'ਚ ਲਾ ਲਓ, ਮੈਂ ਆਪਣੀ ਐਗਜ਼ਾਮਪਲ ਦਊਂਗਾ, ਬਾਹਰ ਦਾ ਮੈਨੂੰ ਨਹੀਂ ਪਤਾ। ਮੇਰੇ ਹਲਕਾ ਵੈਸਟ 'ਚ ਇੱਕ ਵੀ ਵਾਇਲੈਂਸ ਹੋਈ, ਇੱਕ ਵੀ ਬੂਥ ਕੈਪਚਰਿੰਗ ਹੋਈ? ਜੇ ਮੈਂ ਆਪਣੀ ਘਰ ਦੀ ਵਾਰਡ ਹਾਰਿਆ ਤੇ ਕਿਆ ਸਰਕਾਰ ਦੀ ਅਸੀਂ ਛਵੀ ਖਰਾਬ ਕਰਨੀ ਆ? ਅਸੀਂ ਲੋਕਾਂ ਨੂੰ ਸਹੀ ਰਾਹ ਦਿਖਾਉਣ ਵਾਲੇ ਲੋਕ, ਅਸੀਂ ਬੂਥ ਕੈਪਚਰਿੰਗ ਕਰਾਂਗੇ? ਅਸੀਂ ਹਾਰਨਾ ਮਨਜ਼ੂਰ ਆ, ਜਿੱਤਿਆ ਹੋਇਆ ਬੰਦਾ ਜੋ ਲੋਕਾਂ ਦੀ ਪਸੰਦ ਦਾ ਲੀਡਰ ਹੁੰਦਾ, ਉਹਨੂੰ ਹੀ ਲੋਕ ਪਸੰਦ ਕਰਦੇ ਨੇ, ਨਾ ਕਿ ਬੂਥ ਲੁੱਟਣ ਵਾਲੇ ਲੀਡਰਾਂ ਨੂੰ। ਉਹਨਾਂ ਨੂੰ ਲੋਕ ਲੀਡਰ ਨਹੀਂ ਮੰਨਦੇ। ਠੀਕ ਆ,
ਗੋਗੀ ਸਾਹਿਬ, ਤੁਸੀਂ ਪ੍ਰਸ਼ਾਸਨ ਦੇ ਬਾਰ-ਬਾਰ ਸਵਾਲ ਚੱਕਦੇ ਹੋ। ਜਦੋਂ ਨੀਂਹ ਪੱਥਰ ਤੋੜਿਆ ਸੀ, ਉਦੋਂ ਵੀ ਪ੍ਰਸ਼ਾਸਨ ਨੇ ਸਵਾਲ ਚੱਕੇ, ਤੁਹਾਡੇ ਕੰਮ ਨਹੀਂ ਹੁੰਦੇ।
ਬਿਲਕੁਲ ਹਾਂ।
ਕੀ ਸਰਕਾਰ ਦੀ ਸੁਣਦੇ ਨਹੀਂ ਪ੍ਰਸ਼ਾਸਨ? ਕੀ ਸਮਝਦੇ ਹੋ ਤੁਸੀਂ ਇਸ ਗੱਲ ਨੂੰ ਪੂਰਾ?
ਦੇਖੋ, ਗੱਲ ਇਹ ਆ, ਸਰਕਾਰ ਵੱਲੋਂ ਤਾਂ ਸਿੱਧੀਆਂ ਹਦਾਇਤਾਂ ਨੇ ਕਿ ਆਪਣੇ MLAs ਦੇ ਕੰਮ ਕਰੋ।
ਫਿਰ ਕੰਮ ਕਿਉਂ ਨਹੀਂ ਹੁੰਦੇ?
ਤੁਹਾਡੇ ਸਾਹਮਣੇ ਮੈਂ ਤਾਂ ਔਨ ਰਿਕਾਰਡ ਬੋਲ ਰਿਹਾ ਯਾਰ, ਮੈਂ ਕੋਈ ਚੁਗਲੀ ਤੱਕ ਕੋਈ ਪਰਦੇ ਤਾਂ ਬੋਲ ਨਹੀਂ ਰਿਹਾ। ਨਹੀਂ ਕਰ ਰਿਹਾ ਪ੍ਰਸ਼ਾਸਨ ਸਾਡਾ ਦੇ ਰਿਹਾ ਤੇ ਨਹੀਂ ਦੇ ਰਿਹਾ ਹੈਗਾ।
ਤੇ ਫਿਰ ਕਾਰਵਾਈ ਕਿਉਂ ਨਹੀਂ ਕਰਾਉਂਦੇ ਤੁਸੀਂ?
ਕਰਾਵਾਂਗੇ ਹੁਣ, ਕੋਈ ਗੱਲ ਨਹੀਂ ਆ, ਹੁਣ ਸਾਡਾ ਮੇਅਰ ਬਣ ਜਾਵੇ ਆਮ ਆਦਮੀ ਪਾਰਟੀ ਦਾ।
ਨਹੀਂ, ਮੇਅਰ ਬਣੂਗਾ ਸਰ ਕਿਵੇਂ? ਕੰਬੀਨੇਸ਼ਨ ਕਿਸ ਤਰ੍ਹਾਂ ਬਣੇਗਾ, ਦੱਸੋ ਮੈਨੂੰ।
ਯਾਰ, ਕੰਬੀਨੇਸ਼ਨ ਨਾ ਜਦੋਂ ਬਣਦਾ ਹੁੰਦਾ ਨਾ, ਫਿਰ ਦੱਸੀਦਾ ਨਹੀਂ ਹੁੰਦਾ। ਮੇਅਰ ਆਮ ਆਦਮੀ ਪਾਰਟੀ ਦਾ ਹੀ ਬਣੇਗਾ।
ਨਹੀਂ, ਕੋਈ ਕੋਈ ਉਹ ਵੀ
ਬੀਜੇਪੀ ਕਾਂਗਰਸ ਦਾ ਵੀ ਚੱਲ ਰਹੀ ਹੈ ਗੱਲ ਜੀ।
ਉਹ 1991 ਵਾਲਾ ਫਾਰਮੂਲਾ ਲਾਉਣ ਨੂੰ ਫਿਰਦੇ ਪਏ ਜੀ।
ਗੱਲਬਾਤ ਸਾਹਮਣੇ ਆ ਰਹੀ ਹੈ ਜੀ।
91 ਆਊਟਡੇਟਡ ਹੋ ਚੁੱਕੇ, ਹੁਣ 2025 ਚੱਲਦਾ। 2091 ਤਾਂ ਸਾਡਾ ਟੈਲੀਫੋਨ ਵੀ ਨਹੀਂ ਸੀਗੇ। ਹੁਣ ਤਾਂ ਤੁਹਾਡੇ ਕੋਲ ਹਰ ਚੀਜ਼ ਮਤਲਬ ਸੋਸ਼ਲ ਮੀਡੀਆ ਦਾ ਜ਼ਮਾਨਾ, ਠੀਕ ਹੈ ਨਾ? ਇਹ ਆਊਟਡੇਟਡ ਜਿਹਦਾ 91 ਅਤੇ ਹੁਣ 'ਚ ਕਿੰਨਾ 36 ਸਾਲ ਦਾ ਫਰਕ ਹੋ ਗਿਆ, ਰਾਈਟ? ਅਤੇ ਇਸ ਕਰਕੇ ਉਹ 36 ਸਾਲ ਪੁਰਾਣੀ ਚੀਜ਼ ਨੂੰ ਜਿੰਦੀ ਮਤਲਬ ਜਵਾਨ ਕਰੋ, ਉਹ ਨਹੀਂ ਹੋਣੀ। ਜਵਾਨੀ ਜਵਾਨੀ ਹੁੰਦੀ ਆ ਮਿੱਤਰਾ। ਇਸ ਕਰਕੇ ਜਵਾਨ ਹੀ ਸਾਡਾ ਮੇਅਰ ਬਣਨਗੇ ਜਿਹੜੇ ਵੀ ਆਉਣਗੇ, 25 ਸਾਲ ਦੇ ਬਣਨਗੇ, ਚਿੰਤਾ ਨਾ ਕਰੋ।
ਤੁਹਾਡਾ ਕਿਹੜਾ ਫਾਰਮੂਲਾ ਰਹੇਗਾ ਸਰ?
ਨਹੀਂ ਤੇ ਆਪ ਦਾ ਕਿਸੇ ਪਾਰਟੀ ਨਾਲ ਚੱਲ ਰਿਹਾ?
ਹਾਂਜੀ,
ਦੇਖੋ ਜੀ, ਇਹ ਗੱਲਾਂ ਨਹੀਂ ਹੁੰਦੀਆਂ, ਇਹ ਸਾਡੀਆਂ ਪਾਰਟੀ ਹਾਈ ਲੈਵਲ ਦੀਆਂ ਗੱਲਾਂ ਨੇ। ਇਹ 'ਚ ਸਾਡੀਆਂ ਮੇਰੀਆਂ ਆਪ ਦੀਆਂ 11 ਵੋਟਾਂ, ਇੱਕ 10 ਮੇਰੇ ਕੌਂਸਲਰ ਜਿੱਤੇ ਨੇ, 11ਵੀਂ ਮੇਰੀ ਵੋਟ, 11 ਵੋਟਾਂ ਪਾਰਟੀ ਦੀ ਝੋਲੀ 'ਚ ਅਸੀਂ ਪਾਈਆਂ ਨੇ ਜਿੱਤ ਕੇ, ਉਹ ਸਾਡੀਆਂ ਉਹਨਾਂ ਦੇ ਵਿੱਚ ਪਈਆਂ ਨੇ। ਬਾਕੀ ਸਾਡੇ ਬਾਕੀ ਸਤਿਕਾਰਯੋਗ MLA ਸਾਹਿਬ ਅਤੇ ਬਾਕੀ ਸਾਰੇ ਹੋਰ ਸਾਰੇ ਅਤੇ ਉਹ ਕਰਕੇ ਕਰ ਲੈਣ।
ਮੇਅਰ
ਤੇ ਆਪ ਦਾ ਮੇਅਰ ਬੰਦਾ ਤੇ ਕੌਣ ਰਹੇਗਾ? ਦਾਅਵੇਦਾਰ ਕਿਹੜੇ ਨੇ?
ਸਰ, ਇਹ ਚੀਜ਼ ਦਾ ਮੈਨੂੰ ਨਹੀਂ ਪਤਾ
ਨਹੀਂ, ਦਾਅਵੇਦਾਰ ਕੌਣ ਹੈ?
ਦਾਅਵੇਦਾਰ ਤਾਂ ਮੇਨ ਮੇਨ ਤੁਹਾਡੇ ਗੱਲਬਾਤ ਹੋਈ ਹੋਣੀ ਤੁਹਾਡੇ
ਤੁਹਾਡੇ ਕੋਲ ਸਭ ਪਤਾ ਹੈ।
ਹੈ।
ਹਿਸਾਬ ਨਾਲ।
ਤੁਸੀਂ ਵਿਧਾਇਕ ਹੈਗੇ ਹੋ,
ਪਹਿਲਾਂ ਜਦੋਂ ਤੁਸੀਂ ਕਾਂਗਰਸ 'ਚ ਸੀਗੇ,
ਲੇਡੀਜ਼ ਰਹੂਗੀ ਕਿ
ਮੀਟਿੰਗ ਹਾਊਸ ਦਾ।
ਤੁਸੀਂ ਪਹਿਲਾਂ ਸੀਗੇ ਮੇਅਰ
ਜੈਂਟਸ ਰਹੂਗਾ?
ਪਹਿਲਾਂ ਦਾਅਵੇਦਾਰ ਸੀ, ਪਰ ਜਦੋਂ ਬਣਿਆ ਕੋਈ ਹੋਰ ਆ ਗਿਆ ਸੀ ਫੇਸ।
ਦਾਅਵੇਦਾਰ ਜਦੋਂ ਕਾਂਗਰਸ ਵੇਲੇ।
ਲੇਡੀਜ਼ ਕਿ ਜੈਂਟਸ?
ਨਹੀਂ, ਦੇਖੋ, ਇਹ ਚੀਜ਼ ਦਾ ਮੈਨੂੰ ਨਹੀਂ ਪਤਾ, ਇਹ ਹਾਈ ਕਮਾਂਡ ਨੂੰ ਪਤਾ। ਮੈਨੂੰ ਸਿਰਫ ਇੰਨਾ ਪਤਾ ਵੀ ਆਮ ਆਦਮੀ ਪਾਰਟੀ ਦਾ ਮੇਅਰ ਬਣਨਾ ਬਸ।
ਲੇਡੀਜ਼ ਜਾਂ ਜੈਂਟਸ?
ਭਾਜੀ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ, ਕੁਛ ਵੀ ਬਣ ਸਕਦਾ। ਦੋ
ਜਿਹੜਾ ਤੁਸੀਂ ਕਹਿੰਦੇ ਹੋ 7 ਤੋਂ, ਤੁਸੀਂ ਕਹਿੰਦੇ ਹੋ ਵੀ 10 ਮੇਰੇ ਪਲੱਸ ਮੈਂ 11 ਟੋਟਲ, ਫਿਰ ਇਸ ਹਿਸਾਬ ਨਾਲ 95 ਪਲੱਸ 7 102,
102
102, ਹਾਂ।
ਤੇ
52 ਹੋ ਗਏ, 52 ਹੋ ਗਏ।
100
ਫਿਰ ਤੁਹਾਨੂੰ ਚਾਹੀਦੀ ਹੈ 52 ਦੀ।
ਜੀ।
ਪਰ ਇਹ ਕੀ ਹੈ ਕਿ ਮੇਅਰ, ਜਿਵੇਂ ਮੇਅਰ ਦੇ ਇਲੈਕਸ਼ਨ ਦੇ ਵਿੱਚ MLAs ਦੀ ਜਿਹੜੀ VOTING right ਹੈ ਇਹ ਹੈ,
ਇੱਕ
ਬਿਲਕੁਲ 100% ਅਸੀਂ ਮੈਂਬਰ ਹਾਊਸ ਦੇ।
ਫਿਰ ਤਾਂ ਕੱਲ੍ਹ ਨੂੰ ਕੋਈ MLA ਵੀ ਬਣ ਸਕਦਾ ਮੇਅਰ,
ਇਹ ਹਾਈ ਕਮਾਂਡ ਨੇ ਦੇਖਣਾ MLA ਨੂੰ ਮੇਅਰ ਬਣਾਉਣਾ ਕਿ ਕੌਂਸਲਰ ਨੂੰ ਮੇਅਰ ਬਣਾਉਣਾ, ਅਤੇ ਇਹ ਸਾਡਾ ਫੈਸਲਾ ਨਹੀਂ ਹੈਗਾ, ਇਹ ਹਾਈ ਕਮਾਂਡ ਨੇ ਦੇਖਣਾ ਔਰ ਕਾਰਪੋਰੇਸ਼ਨ ਐਕਟ ਦੇਖਣਾ ਪਏਗਾ ਕਿ ਬਾਕੀ ਉਹਦੇ ਵਿੱਚ ਜਿਹੜਾ 90, ਮੈਂ ਉਹੀ ਕਹਿੰਦਾ, ਜੇ 1976 ਐਕਟ ਦੇ ਵਿੱਚ ਕੋਈ ਇਹਨਾਂ ਸੋਧ ਕੀਤੀ, ਜਿਹੜਾ ਬਾਅਦ 'ਚ ਵੀ ਆਇਆ, 2002 'ਚ ਵੀ ਐਕਟ ਆਇਆ ਹੈਗਾ, ਉਹ 'ਚ ਕਾਰਪੋਰੇਸ਼ਨ ਦਾ ਮਿਊਨਸੀਪਲ ਕਾਰਪੋਰੇਸ਼ਨ ਐਕਟ, ਉਹ 'ਚ ਦੇਖਣਾ ਪਏਗਾ ਕਿ ਵੀ ਇਹਦੇ ਵਿੱਚ ਕਿਆ ਆਪਣੇ ਮੇਅਰ ਲਈ MLA ਜਾਂ ਕੌਂਸਲਰ ਕਿਹੜਾ ਡਿਜ਼ਰਵ ਕਰਦਾ ਹੈਗਾ, as per act, as per rule ਹੋਏਗਾ ਉਹ ਤਾਂ।
ਜੇ ਮੈਂਬਰ ਹੈਗਾ ਫਿਰ ਤਾਂ। ਪਰ ਅੱਜ ਤੱਕ ਕਿਤੇ ਹੋਇਆ ਕਿ MLAs ਨੂੰ ਮੇਅਰ ਚੁਣਨ ਪਿੱਛੇ VOTING ਕੀਤੀ ਹੋਵੇ?
ਮੈਂ
ਦੇਖੋ, VOTING ਦੀ ਗੱਲ ਹੀ ਹੁੰਦੀ, ਸਾਡੇ ਤਾਂ ਮਤਲਬ ਅਸੀਂ ਤਾਂ ਇੱਕ ਪਾਰਟੀ ਦੇ ਹੈਗੇ ਆ, ਇੰਨੇ ਬੰਦੇ 49 ਤਾਂ ਅਸੀਂ ਹੈਗੇ ਆ ਨਾ, ਇੱਕ CBS ਸਾਹਿਬ ਵੀ ਇੱਧਰ ਆ ਗਏ ਨੇ ਸਾਡੇ ਵੱਲ, 49 ਅਸੀਂ ਹੈਗੇ ਆ ਇਸ ਟਾਈਮ, ਠੀਕ ਹੈ ਨਾ?
ਹਾਂ,
ਅਤੇ ਕੋਈ ਗੱਲ ਨਹੀਂ, ਹੋ ਜਾਏਗਾ, ਕੋਈ ਵੱਡੀ ਗੱਲ ਨਹੀਂ।
ਤਿੰਨ ਹੋਰ ਚਾਹੀਦੇ।
ਕੀ ਸਰ ਐਕਟ ਦੇ ਵਿੱਚ ਹੈ ਇਹ ਕਿ MLA vote ਦਿੰਦੇ ਆ?
ਬਿਲਕੁਲ ਹੈ ਸਰ, ਅਸੀਂ ਮੈਂਬਰ ਹਾਊਸ ਦੇ।
ਸਰ ਮੈਂਬਰ ਦੀ ਗੱਲ ਅਲੱਗ ਹੈ, ਇੱਕ ਮੈਂ ਵੋਟ ਦੀ ਗੱਲ ਕਰਾਂ,
ਵੋਟ ਕਾਸਟ ਹੁੰਦੀ ਸਾਡੀ, ਵੋਟ ਕਾਸਟ ਹੁੰਦੀ।
ਨਹੀਂ, ਲੋਕਲ।
ਕਿਉਂਕਿ ਮਤੇ ਦੇ ਉੱਤੇ ਬਹਿਸ ਹੋਵੇ, ਉੱਥੇ ਟਾਈ ਹੋਵੇ ਤਾਂ MLA ਦੀ ਵੋਟ ਕਾਸਟ ਮੰਨਦਾ ਮੈਂ।
ਵੋਟ ਨਹੀਂ, ਸਾਡੀ ਵੋਟ ਕਾਸਟ ਹੀ ਹੁੰਦੀ ਹੈ ਜੀ, ਵੋਟ ਕਾਸਟ ਹੁੰਦੀ ਹੈ ਜੀ,
ਹਾਂ, ਪਰ ਮੇਅਰ ਨੂੰ ਚੁਣਨ ਪਿੱਛੇ ਕਾਸਟ ਹੁੰਦੀ ਹੈ, ਇਹ ਮੈਨੂੰ ਅੱਜ ਤੱਕ, ਕਿਉਂਕਿ ਮੈਂ ਕਈਆਂ ਨਾਲੋਂ ਜਿਹੜੇ ਪੁਰਾਣੇ ਸੈਕਟਰੀ ਰਹੇ ਉਹ ਵੀ ਕਹਿੰਦੇ ਨਹੀਂ ਉੱਥੇ ਨਹੀਂ ਹੁੰਦੀ, ਮਤੇ ਦੇ ਉੱਤੇ ਕੋਈ ਇਸ਼ੂ ਅੜ ਜੇ ਤਾਂ ਉੱਥੇ ਹੁੰਦੀ ਹੈ।
ਹੁੰਦੀ ਹੈ ਜੀ। ਫਿਰ ਵੀ ਮੈਂ ਦੁਬਾਰਾ ਮੈਂ ਇਹਨੂੰ ਮਤਲਬ ਅਜੇ ਬਿਲਕੁਲ ਇਹਨੂੰ ਪੁਖਤਾ ਨਹੀਂ ਕਹਿ ਸਕਦਾ, ਪਰ ਹੁੰਦੀ ਹੈ ਮੈਂ ਇਹ ਕਹਿ ਸਕਦਾ, ਪਰ ਫਿਰ ਵੀ ਅਸੀਂ ਜਾਂਚ ਕਰਾਂਗੇ ਇਹਦੀ।
ਹੂੰ।
ਗੋਗੀ ਸਾਹਿਬ ਨੇ ਵੀ ਬੜੇ ਸਵਾਲ ਉੱਠੇ ਨੇ ਕਿ ਅੰਦਰ ਹੇਰਾ ਫੇਰੀਆਂ ਹੋਈਆਂ ਨੇ, ਜਾਲੀ ਵੋਟਾਂ ਭੁਗਤਾਈਆਂ ਗਈਆਂ ਨੇ, EVM ਮਸ਼ੀਨਾਂ ਨਾਲ ਹੇਰਾਫੇਰੀ, ਕਾਊਂਟਿੰਗ ਰੀਕਾਊਂਟਿੰਗ ਦੀ ਮੰਗ ਕੀਤੀ ਜਾ ਰਹੀ ਕਹਿੰਦੇ ਰੀਕਾਊਂਟਿੰਗ ਕਰਾਈ ਜਾਵੇ।
ਰੀਕਾਊਂਟਿੰਗ ਬੜਾ
ਮੈਂ ਖੁਦ ਕਿਹਾ ਸੀ ਮੇਰੀ ਕਰਾਈ ਜਾਵੇ, ਮੇਰੀ ਨਹੀਂ ਹੋਈ। ਮੈਂ ਡੀ ਸਾਹਿਬ ਨੂੰ ਲਿਖ ਕੇ ਦਿੱਤਾ ਸੀ ਮੇਰੀ ਰੀਕਾਊਂਟਿੰਗ ਕਰਾਓ ਕਿ ਮੈਨੂੰ ਡਾਊਟ ਆ, ਕਿਉਂਕਿ ਜਦੋਂ ਮੇਰੇ ਪੋਲਿੰਗ ਸਟੇਸ਼ਨ 'ਤੇ ਤਿੰਨਾਂ 'ਤੇ ਆਈਆਂ ਮਸ਼ੀਨਾਂ ਖੁੱਲ੍ਹੀਆਂ ਆਈਆਂ ਉੱਥੇ, ਮੇਰੇ ਕਾਊਂਟ ਮੇਰੇ ਅਫਸਰਾਂ ਨੇ ਉਦੋਂ ਕੁੜੀ ਮੁੰਡਿਆਂ ਨੇ ਰਾਤ ਨੂੰ ਮੈਂ ਸ਼ਾਮ ਨੂੰ ਦੱਸਿਆ, ਸਾਨੂੰ ਤਾਂ ਫਾਰਮ ਤੱਕ ਨਹੀਂ ਦਿੱਤੇ ਗਏ, 17 ਫਾਰਮ।
ਤੇ ਫਿਰ ਇਹਦਾ ਮਤਲਬ ਤੁਹਾਡੀ ਸਰਕਾਰ 'ਚ ਤੁਹਾਡੀਆਂ ਮਸ਼ੀਨਾਂ ਨਾਲ ਇਹੋ ਜਿਹੇ, ਫਿਰ ਤਾਂ ਤੁਹਾਡੀ ਸਰਕਾਰ ਨੇ ਕੁਛ ਹੇਰਾ ਫੇਰਾ ਕੀਤਾ, ਇਹਦਾ ਮਤਲਬ ਤੁਹਾਡੇ ਨਾਲ?
ਨਹੀਂ, ਸਰਕਾਰ ਵੱਲੋਂ ਨਹੀਂ ਹੁੰਦਾ। ਇਹ ਜਿਹੜੇ ਥੱਲੜੇ ਬੰਦੇ ਨੇ ਨਾ, ਇਹ ਗੜਬੜ ਜ਼ਰੂਰ ਕਰਦੇ ਨੇ।
ਪਰ ਫਿਰ ਇੰਨੇ
ਨਹੀਂ, ਫਿਰ ਉਹ ਸਵਾਲ ਫਿਰ ਵੀ ਸਵਾਲ ਖੜਾ ਹੋਇਆ।
ਮੈਂ ਕਹਿੰਦਾ ਸਵਾਲ ਖੜਾ ਹੈ, ਮੈਂ ਜਿੱਤਿਆ ਹੋਇਆ, ਮੈਨੂੰ ਹਰਾਇਆ ਹੋਇਆ।
ਤੁਸੀਂ ਫਿਰ ਕੋਰਟ ਜਾਓਗੇ?
ਮੈਂ ਨਹੀਂ, ਕੋਈ ਗੱਲ ਨਹੀਂ, ਉਹ ਦੇਖਾਂਗੇ, ਅਜੇ ਫੈਸਲਾ ਕਰਾਂਗੇ ਕੀ ਕਰਨਾ।
ਤੇ ਕਈ ਇਹੋ ਜਿਹੇ ਇਕੱਲੇ ਤੁਹਾਡੇ ਨਾਲ ਨਹੀਂ, ਕਿਵੇਂ ਕਈਆਂ ਦਾ ਜਿਵੇਂ ਗਿਆਸਪੁਰਾ ਸੀ, ਉਹ ਉੱਥੋਂ ਨਿਕਲਿਆ ਵੀ ਜਿੱਤ ਕੇ ਨਿਕਲਿਆ।
ਉਹਦੀ ਵੀ recounting ਹੋਈ, ਉਹ ਆ ਗਿਆ।
ਹਾਂ।
ਉਹ ਇੱਥੇ ਜਦੋਂ ਸਰਟੀਫਿਕੇਟ ਲੈਣ ਆ ਰਿਹਾ ਤਾਂ ਉਹਨੂੰ ਕਹਿ ਰਹੇ ਨੇ ਤੂੰ 122 ਤੇ ਹਾਰ ਗਿਆ। ਐਵੇਂ ਕਪੂਰ ਨਾਲ ਹੋਇਆ ਤੁਹਾਡੇ ਹਲਕੇ ਦੇ ਵਿੱਚ, ਉਹ ਵੀ ਕਹਿੰਦੇ ਵੀ ਜਿੱਤਿਆ ਹੋਇਆ ਸੀਗਾ ਪਹਿਲਾਂ, ਅਨਾਉਂਸ ਉੱਥੇ ਮੌਕੇ ਦਾ ਅਨਾਉਂਸ ਹੁੰਦੀ ਹੈ ਕਿ ਜਿੱਤ ਗਿਆ, ਪਰ ਬਾਅਦ ਚ ਕਹਿੰਦੇ ਨਹੀਂ 35 ਵੋਟਾਂ ਤੇ ਹਾਰ।
ਮੈਂ ਤੁਹਾਨੂੰ ਨਹੀਂ, ਉੱਥੇ ਸਾਡੇ ਸਨੀ ਮਾਸਟਰ ਜੀ ਜਿੱਤੇ ਨੇ, ਸਤਨਾਮ ਸਿੰਘ ਸਨੀ, ਠੀਕ ਹੈ। ਮਤਲਬ ਮੈਂ ਤਾਂ ਖੁਦ ਰੀਕਾਊਂਟਿੰਗ ਲਈ ਕਿਹਾ ਗਿਆ ਸੀ ਤੇ ਹੋਇਆ ਸਾਡੇ ਨਾਲ।
ਬੂਥਾਂ ਤੇ ਮਸ਼ੀਨਾਂ ਪਈਆਂ ਸੀ, ਉੱਥੇ ਕੁਝ ਮਾਰਜਨ ਕੁਝ ਹੋਰ ਸੀਗਾ, ਜਦੋਂ ਇੱਥੇ ਸਰਟੀਫਿਕੇਟ ਲੈਣਾ ਹੈ ਮਾਰਜਨ ਕੁਝ ਹੋਰ ਬਣ ਗਿਆ।
ਹੈ ਇੱਦਾਂ ਦੀ ਗੜਬੜ ਵੀ ਹੈ। ਇਹ ਸਾਰੀ ਪ੍ਰਸ਼ਾਸਨ ਦੀ ਨੈਗਲੀਜੈਂਸੀ, ਮੈਂ ਠੋਕ ਕੇ ਕਹਿੰਦਾ ਗੱਲ, ਕਿਉਂਕਿ ਮੈਂ ਨਾ ਖੁਦ ਨਾਲ ਹੋਈ ਹੈ। ਮੈਂ ਇਸ ਚੀਜ਼ 'ਚੋਂ ਫੀਲਡ 'ਚੋਂ ਮੈਂ ਸਫਰ ਕੀਤਾ।
ਤੁਸੀਂ ਅੱਗੇ ਨਹੀਂ ਹੋਵੋਗੇ, ਜਾਂਚ ਕਿੱਦਾਂ ਹੋਊਗੀ? ਤੁਸੀਂ ਅੱਗੇ ਤੁਸੀਂ ਕਹਿੰਦੇ ਕਿ ਅਸੀਂ
ਅਸੀਂ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਮੈਸੇਜ ਲਾਤਾ ਹੈਗਾ, ਉਹਨਾਂ ਨੂੰ ਸੁਨੇਹਾ ਲਾਤਾ ਹੈਗਾ, ਠੀਕ ਆ, ਉਹ ਆਪਣੇ ਆਪ ਕਾਰਵਾਈ ਕਰਨਗੇ ਇਸ ਚੀਜ਼ 'ਤੇ, ਕਿਉਂਕਿ ਸਾਡੇ ਗਾਰਡੀਅਨ ਉਹ ਨੇ।
ਰੀਕਾਊਂਟਿੰਗ ਦੀ ਹਲੇ ਵੀ ਮੰਗ ਕਰਦੇ ਤੁਸੀਂ ਕਿ ਦੁਬਾਰਾ?
ਹੁਣ ਨਹੀਂ।
ਹੁਣ ਕੀ ਹੋ ਸਕਦੀ, ਹੁਣ ਤਾਂ ਹੋਣੀ ਨਹੀਂ ਨਾ।
ਚਲੋ।
ਜੋ ਸਰਟੀਫਿਕੇਟ ਇਸ਼ੂ ਹੋ ਜਾਵੇ ਫਿਰ ਨਹੀਂ ਹੁੰਦਾ।
ਇੱਕ ਸਵਾਲ ਇੱਕ ਇਹ ਵੀ ਹੈ, ਜਿਵੇਂ ਕਿ ਚਲੋ ਲੁਧਿਆਣੇ ਗੱਲ ਸਟੇਟ ਆਲ ਓਵਰ ਦੇਖਿਆ ਜਾਵੇ ਤੇ ਕਿ ਆਪ ਦੀ ਸਾਖ ਡਿੱਗੀ ਹੈ ਕਿ ਇੰਨੀ ਘੱਟ ਹੋਈ ਹੈ, ਕੀ ਚੱਕਰ ਕੀ ਹੈ?
ਕਿਆ?
ਸਾਖ ਡਿੱਗੀ ਹੈ ਲੋਕਾਂ ਵਿੱਚ ਤੁਹਾਡੀ?
ਜੇ ਸਾਖ ਕਿਉਂ ਡਿੱਗੀ ਹੈ? ਸਾਖ ਤਾਂ ਇਹਨਾਂ ਅਧਿਕਾਰੀਆਂ ਨੇ ਕਰਾਈ ਹੈ, ਜੋ ਵੋਟਾਂ ਹੀ ਸਾਡੀ ਗੜਬੜ ਕਰਤੀਆਂ।
ਆਲ ਓਵਰ ਦੇਖਿਆ, ਪਟਿਆਲਾ ਛੱਡ ਕੇ ਪੂਰਨ ਬਹੁਮਤ ਹੈ, ਬਾਕੀ ਜਗ੍ਹਾ ਦੇਖਿਆ।
ਉਹ ਯਾਰ ਅਸੀਂ ਵੀ ਜਿੱਤੇ ਦੇ, ਸਾਨੂੰ ਵੋਟਾਂ ਸਾਡੀਆਂ ਸਹੀ ਭੁਗਤਾਉਂਦੇ ਨਾ, ਲਿਸਟਾਂ ਸਾਨੂੰ ਸਹੀ ਦਿੰਦੇ ਨਾ, ਜਾਂ ਲਿਸਟਾਂ ਹੀ ਨਹੀਂ ਸਹੀ ਆਈਆਂ ਤਾਂ ਵੋਟਾਂ ਕਿੱਥੋਂ ਨਿਕਲਣੀਆਂ ਸੀ?
ਹੁਣ ਝੰਡੇ ਪੋਸਟਰ ਉਤਾਰ ਦਿਓ, ਆਜੋ ਬਸ ਕਰੋ, ਬਹੁਤ ਲੱਗੇ, ਉਤਾਰ ਦਿਓ।
Thank you.
ਗੰਦ ਪਿਆ ਮਹੱਲੇ, ਝਾੜੂ ਫੇਰੋ।